ਕਿਤੇ ਇਕੱਲਾ ਹੀ ਹੋਇਆ।
ਯਾਰ ਮੁੰਡਾ ਵਲੌਗ ਬਣਾਈ ਜਾਂਦਾ, ਇਹ ਗੱਲ।
ਇੰਸਟਾਗ੍ਰਾਮ ਤੇ।
ਯੂਟਿਊਬ।
ਐ ਬਣਾ ਦੇ ਭਾਈ, ਹੁਣ ਬੰਦਾ
ਕਰ ਲਾ ਸਰਚ। ਹਾਂਜੀ ਮਿੱਤਰੋ, ਅੱਜ ਹੋ ਗਿਆ ਨੁਕਸਾਨ ਤੇ ਪੈਪ ਲੀਕ ਹੋ ਗਈ ਸੀ, ਨਵੀਂ ਪਾਉਣੀ ਪਈ ਅਲੱਗ ਦੀ। ਆਪਾਂ ਆਏ ਸੀ ਤਾਂ ਗੇਟ ਵਾਲ ਬੰਦ ਕਰਨ ਤੇ ਦੇਖੋ ਤਾਂ ਦਾ ਜੁਗਾੜ, ਕਿਆਰੀ ਦੇ ਵਿੱਚ ਦੀ ਕੱਢਤੀ ਪੈਪ। ਹਾਂਜੀ ਮਿੱਤਰੋ, ਨਿਬੜ ਗਿਆ ਕੰਮ ਤੇ ਆਹ ਹੈਗਾ ਆਪਣਾ ਘਰ, ਇੱਧਰ ਖੜੇ ਆ ਸੰਦ। ਹਾਂਜੀ ਮਿੱਤਰੋ, ਖੜੇ ਪੈਰੀਂ 2000 ਰੁਪਈਆ ਲੱਗ ਗਿਆ। ਲੋਕੀ ਕਹਿੰਦੇ ਪੈਸੇ ਦਾ ਬਣਦਾ ਕੀ ਆ। ਦੇਖੋ ਕੰਮ ਦੇਖੋ ਕਿੱਡਾ ਕੁ ਸੀ, ਇੱਕ ਪੈਪ ਟੁੱਟ ਗਈ ਸੀਗੀ ਤੇ ਖੜੇ ਪੈਰੀਂ ਦੇਖੋ ਕਿੰਨਾ ਸਾਫ ਜਿਹੜਾ ਸੀ ਸਾਰਾ ਪੱਟਿਆ ਗਿਆ। ਸ਼ੁਕਰ ਆ ਪ੍ਰੋਗਰਾਮ ਤੋਂ ਪਹਿਲਾਂ ਟੁੱਟ ਗਈ, ਜੇ ਨੇੜੇ ਜਿਹੇ ਹੁੰਦੀ ਨਾ, ਬਟ ਮਿਸਤਰੀ ਵੀ ਨਹੀਂ ਛੇਤੀ ਮਿਲਦਾ ਹੁੰਦਾ ਰਿਪੇਅਰਿੰਗ ਵਾਲਾ।